ਲੰਗੜਾ ਹੀ ਆ ਓਏ।
ਉਹੀ ਹੈ।
ਉਹੀ ਆ।
ਉਹੀ ਹੈਗਾ।
ਬਣਾ ਲਈ ਵੀਡੀਓ।
ਬਣਾ ਰਹੀ ਜੀ, ਬਣਾ ਲਈ।
ਚੱਲਣ ਦੇ ਜੰਡੀ ਦਾ ਅੱਜ।
ਮਰਿਆ ਆ ਭੈਣ ਦਾ ਯਾਰ।
ਉਹੀ ਹੈ ਇਹ।
ਥਾਣੇ 'ਚ ਰਪਟ ਦੇ ਦੇਣਾ ਕੱਲ।
ਰਫਟ ਦੇ ਥਾਣੇ 'ਚ।
ਹਾਂ, ਬਸ ਵੀ ਇਹੀ ਬੰਦੇ ਨੇ।
ਆ ਦੇ ਤੋਂ ਲੱਤ ਨਹੀਂ ਨਾ ਮੋੜਦਾ ਇਹ।
ਹੂੰ।
ਆ ਦੇਖ, ਉਹ ਜਿੰਦਾ ਤੋੜੀ ਜਾਂਦਾ ਉਹਦੇ।
ਰਾੜ ਲੈ ਕੇ ਆਊਗਾ ਇਹ ਤਾਂ, ਉਹ ਤੋਂ ਰਾੜ ਲੈ ਕੇ ਆਊਗਾ।
ਹਾਂ, ਦੇਖ ਲੱਤ ਦੇਖ ਇਹਦੀ।
ਹਾਂ, ਇਹੀ ਆ।
ਉਹੀ ਹੈ।
ਉਹ ਉਹਦੇ ਵਾਲੀ ਆ।
ਹੂੰ।
ਉਹੀ ਬੰਦਾ ਹੈ।
ਬੰਟੀ ਵਾਲਾ।
ਬੁਲਾ ਲਾ ਫਿਰ ਬੰਟੀ ਨੂੰ।
ਬੁਲਾ ਲਾ ਬੰਟੀ ਨੂੰ, ਲਿਆ ਬੁਲਾ ਕੇ ਉੱਥੋਂ ਘਰੋਂ। ਕਿਆ ਆ ਵੀ ਅਸੀਂ ਥਾਣੇ ਦਿੰਦੇ ਆ ਰਪਟ ਕਾ ਹੁਣ ਤੇ ਫੇਰ ਨਾ ਕਹੀਂ। ਓਏ, ਇਹ ਤਾਂ ਉਹੀ ਆ।
ਉਹੀ ਹੈ।
ਓਏ, ਉਹਨੂੰ ਆਈ ਆਪਾਂ ਚੱਲੀਏ ਨਾ ਘਰੇ ਉਹਦੇ।
ਉਹਨੂੰ ਦੁਕਾਨ ਤੇ ਬੁਲਾ ਕੇ ਲਿਆਓ ਲਾਲੀ ਰੋਡ ਤੇ।
ਉਹਨੂੰ ਉਰੀ ਬੁਲਾ ਲਿਆ।
ਕਰੇ ਗਿਆ ਜਾਨ ਤੁਸੀਂ ਉਹਨੂੰ ਉਰੇ ਬੁਲਾ ਕੇ ਲਿਆਓਗਾ। ਬਾਈ ਕੰਮ ਹੈ ਕੋਈ, ਉਰੇ ਆ ਗਿਆ। ਇੱਕ ਮਿੰਟ, ਕੰਮ ਹੈ ਕਿ ਨਹੀਂ?
ਆਏ ਕਹਿੰਦੀ ਕੰਮ ਆ ਕੋਈ, ਚੰਗਾ ਹੋਰ ਨਾ ਉਸ ਕਹੀਂ।
ਕਰੇ ਜਾਂਦਾ।
ਹਾਂ।
ਕੋਈ ਹੋਰ ਲੜ ਪਵੇ ਉੱਥੇ ਜਾ ਕੇ।
ਇਹਨੂੰ ਗਾਉਣਾ ਮੈਂ ਜਾਂਦਾ ਨਾਲ ਇਹਦੀ ਭੈਣ ਦੀ ਲੰਨ ਨੂੰ ਚੱਕ ਕੇ ਲਿਆਵਾਂਗੇ। ਭੈਣ ਚੋਦ ਨੂੰ ਕੀ ਕਰ ਗਿਆ, ਚੱਕ ਹੀ ਲਿਆਉਣਾ ਨੂੰ ਭੈਣ। ਮੇਰੇ ਤਾਂ ਸ਼ਕਲ ਦੇਖ ਕੇ ਕੱਟੇ ਛੋਟ ਹੋਣਾ। ਬੜਾ ਕੁੱਟਾ ਸੀ ਨਾ ਉਹ ਕੋਠੇ ਦੇ ਘਰੇ ਇਹਨਾਂ ਦੇ ਵਿਹੜੇ 'ਚ ਕੀ ਭੈਣ ਦੀ ਲੰਨ ਵਾ।
ਓਏ ਵਾਪਸ ਆ ਜਾ, ਇਹਨੂੰ ਇਹ ਲੈ ਮੈਨੂੰ ਲੈ ਕੇ ਜਾ ਨਾਲ ਰੋਹਿਤ ਨੂੰ।
ਔਰ ਰਾੜ
ਰੋਹਿਤ ਕਹਿੰਦਾ ਮੈਨੂੰ ਲੈ ਕੇ ਚਲੋ।
ਆਇਓ, ਰਾੜ ਪਾ ਲਿਆ ਇਹਨੇ, ਰਾੜ ਪਾ ਲਿਆ ਦੇਖ।
ਹੂੰ।
ਰਾੜ ਪਾ ਲਿਆ ਇਹਨੇ।
ਇਹੀ ਆ ਨਾ। ਜਾ ਰੋਹਿਤ।
ਇਹਦੀ ਵੀਡੀਓ ਸੈਂਡ ਕਰੀ ਮੈਂ ਕਾਹੀ ਨੂੰ ਸੈਂਡ ਕਰੀ, ਮੈਨੂੰ ਫੋਨ ਤੇ ਸੈਂਡ ਕਰ। ਇੱਕ ਮਿੰਟ ਆ ਤਾਂ ਜਾਣ ਦੇ।
ਕਰ ਦੇਣਾ।
ਕੱਢਿਓ ਵੀਡੀਓ ਕਰੀ ਤੇਰੇ ਫੋਨ 'ਚ।
ਇੱਕ ਮਿੰਟ, ਆਹ ਪੂਰੀ ਤਾਂ ਕਰ ਲੈਂਦੇ। ਲੈ ਕੇ ਬਾਹਰ ਵੀ ਜਾਣਗੇ ਨਾ, ਦੇਖੀ ਉਹ ਵੀ ਹਿਸਾਬ ਦੇਖਣਗੇ, ਇੱਥੋਂ ਹੀ ਜਾਣਗੇ।
ਜਾ ਓਏ।
ਇੱਕ ਮਿੰਟ ਖੜ, ਇਹਨੂੰ ਬਾਹਰ ਤੋਂ ਹੀ ਆਣ ਨੂੰ ਖੜ ਜਾ।
ਕੀ ਹੋ ਗਿਆ ਹੁਣ? ਕੀ ਕਰਦਾ? ਹੁਣ ਕੀ ਕਰਦੇ ਹੋ?
ਨਿਕਲਣਾ।
ਬੰਦਾ ਤਾਂ ਉਹੀ ਆ, ਤੇਰੇ ਵਾਲੀ ਗੱਲ।
ਉਹੀ ਹੈ।
ਪਹਿਲਾਂ ਵੀ ਇਹੀ ਲੈ ਕੇ ਗਏ।
ਪਤਾ ਕੀ ਹੈ, ਇਹਦੇ ਆਹ ਇਹ ਜਿਹੜੇ ਕੱਪੜੇ ਨੇ ਇਹਦੀ ਫੋਟੋ ਖਿੱਚ ਕੇ ਵੀਡੀਓ ਬਣਾ ਕੇ ਉੱਥੇ ਦਿਖਾ ਦਾਂਗੇ ਨਾ।
ਹੁਣ ਬਾਹਰ ਆਉਂਦੇ ਜੀ ਬਣਾਓ।
ਬਸ ਹੁਣ ਬਾਹਰ ਹੁੰਦੀ ਦੀ ਕੱਢ ਲਓ ਯਾਰ ਸਿੱਧੀ। ਉਹ ਨਾ ਦੇਖੀ ਤਾਂ।
ਉਹਦੇ ਹੁਣ ਤਾਂ ਪਤਾ ਲੱਗ ਗਿਆ ਵੀ ਕੈਮਰੇ ਚੱਲਦੇ ਨੇ।
ਉਹ ਆ ਗਏ ਬਾਹਰ।
ਹੁਣ ਤਾਂ ਡਰ ਡਰ ਕੇ ਆਉਣਗੇ।
ਇਹ ਗਏ ਵੀ ਇੱਥੋਂ ਦੀ ਹੋਣਗੇ ਭੈਣ ਚੋਦ ਲੈ ਕੇ ਕਬੂਤਰ ਐਂ ਨੇ।
ਠੀਕ ਆ।
ਆ ਦੇਖ, ਆ ਗਿਆ।
ਇਹਦਾ ਤੀਜ ਵੱਡਾ ਹੈਗਾ।
ਹਾਂ, ਇਹ ਦੂਜੇ ਨੰਬਰ ਵਾਲਾ ਬੂਟ ਚਮਕੀ ਜਾਂਦੇ ਨੇ ਇਹਦੇ।
ਹਾਂ ਹਾਂ ਹਾਂ। ਲੋਹੇ ਹੋਰੇ ਹੋਣਗੇ ਯਾਰ ਇਹ।
ਹਾਂ, ਸਾਰੇ ਹੀ ਨੇ, ਤਿੰਨੇ ਨੇ।
ਆ ਆ ਪਹਿਲਾ ਨੰਬਰ ਵਾਲਾ ਲੁਕਿਆ ਬੈਠਾ ਦੇਖ, ਇਹਨੇ ਪਾਲੇ ਕਬੂਤਰ ਪਹਿਲਾ ਨੰਬਰ ਵਾਲੇ ਨੇ।
ਇਹੀ ਪਿੰਜਰਾ ਚੱਕ ਕੇ ਲੈ ਕੇ ਜਾਊ ਮਗਰੋਂ।
ਹੂੰ।
ਆਹ ਦੇਖ, ਕਬੂਤਰ ਵੀ ਖੋਲ ਕੇ, ਮੁਰਗੇ ਵੀ ਦੇਖੇ ਨੇ ਖੋਲ ਕੇ ਸਾਲੇ ਨੇ।
ਨੰਬਰ ਤੇ ਛੱਡ ਗਏ।
ਮੁਰਗੇ ਦਾ ਵੀ ਕੰਮ ਹੈ।
ਮੁਰਗੇ ਵਿੱਚ ਬਾਹਾਂ ਕਰ ਲਾਂਗੇ, ਬਾਜਾਂ ਜਾਂ ਮਾਰਨ ਲੱਗ ਜਾਂਦੇ ਮੁਰਗੇ ਤਾਂ, ਕੈਂ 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 ਕਰਨ ਲੱਗ ਜਾਂਦਾ, ਅੜ ਜਾਂਦੇ।
ਹਾਂ, ਉਹ ਲੈ ਗਿਆ ਚੱਕ ਕੇ ਗੱਟਾ ਯਾਰ ਇੱਥੋਂ।
ਕੱਟਾ ਤਾਂ ਲੈ ਕੇ ਉਹ ਤਾਂ ਉਦੋਂ ਦੀ ਲੈ ਕੇ ਸੀ ਉਹ ਲੰਗੜਾ ਜਿਹਾ, ਉਹਦੇ ਕੋਲ ਭਰ ਕੇ ਕਬੂਤਰ ਦੇ ਇਹਨਾਂ ਨੇ।
ਉਹ ਦੇਖੋ ਲੰਗੜੇ ਤੋਂ ਆਹ ਬੰਦ ਆਉਂਦਾ ਲੰਗੜਾ।
ਹਾਂ।
ਯਾਰ ਇੰਨੇ ਕਬੂਤਰ ਐਡੇ ਕੇ ਝੋਲੇ 'ਚ ਕਿਵੇਂ ਪਾਲੇ ਇਹਨਾਂ ਨੇ?
ਓਏ ਯਾਰ, ਤੂੰ ਇੱਕ ਚ ਥੋੜੀ ਪਾਏ ਨੇ, ਉਧਰ ਪਿੰਜਰੇ ਦੋ ਤਾਂ ਗੱਟੇ ਭਰ ਰੱਖੇ ਨੇ, ਦੋ ਤਾਂ ਗੱਟਿਆਂ 'ਚ ਪਾਲੇ, ਇੱਕ ਪਿੰਜਰੇ 'ਚ ਪਾਲੇ।
ਆ ਚੱਲੀਏ ਯਾਰ ਨਹੀਂ।
ਉਹਨੂੰ ਬਿਠਾ ਲਿਆ ਉਹਨਾਂ
ਆ ਦੇਖਾ ਜਾਂਦਾ ਪਹਿਲਾ ਨੰਬਰ ਵਾਲਾ।
ਬਣਾ ਜਿਹੜੀ ਉਹਦੀ ਵੀ। ਦੇਖ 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 ਦੇਖ।
ਆ ਮੂਲ ਕੋਂਦਾ ਦੇਖ।
ਹਾਂ, ਭੈਣ ਦੀ ਫੁੱਦੀ ਦੇ ਦੀ ਲੰਗੜਾ ਹੀ ਆ ਹਨਾ।
ਹੂੰ।
ਬੰਟੀ ਵਾਲਾ, ਬੰਟੀ ਵਾਲਾ ਉਹ ਤਾਂ ਵਾਲਾ ਦੇਵਕੀ ਵਾਲਾ ਕਬੂਤਰ ਚੱਕ ਕੇ ਲੈ ਗਿਆ ਭੈਣ ਚੋਦ। ਚੱਕ ਲਿਆ ਹੁਣ ਤਾਂ ਆ ਗਿਆ ਕੈਮਰੇ 'ਚ ਭੈਣ ਦੀ ਫੁੱਦੀ ਦੀ ਜੇ ਨਾ। ਮੈਂ ਉਹਦਾ ਖੜੇ ਨਹੀਂ ਛੱਡਦਾ, ਇਹਦੇ ਪਰਚਾ ਦੇ ਕੀ ਪੈਂਦਾ।
ਦੇਖਾ ਦੇਵਕੀ ਵਾਲਾ ਕਰੀ ਮੜਾ ਪਿੱਛੇ, ਮੈਂ ਪਛਾਣ ਲਊ ਉਹਨੂੰ।
ਉਹ ਛੱਡ, ਲੰਗੜਾ ਨਾ ਉਹ, ਲੱਤ ਸਿੱਧੀ ਨਹੀਂ ਹੁੰਦੀ ਨਾ, ਉਹ ਤਾਂ
ਹੈਂ? ਲਾ ਇੱਕ ਮਿੰਟ।
ਉਹ ਤਾਂ ਟੱਪ ਗਿਆ।
ਆਹ ਕਿਹੜਾ ਹੈ? ਦੋ ਨੇ,
ਤਿੰਨ ਸੀਗੇ।
ਤਿੰਨ ਨੇ। ਇਹ ਤੁਹਾਡੇ ਕੋਠੇ ਦੀ ਹੈ।
ਘਰੇ ਆ ਸਾਡੇ। ਦੇਖ ਹੁਣ ਬੁੰਡ ਪਾੜਦੀ ਆ ਭੈਣ ਚੋਦ, ਹੁਣ ਇਹਨਾਂ ਬੁੰਡ ਬੁੰਡ ਪਾਟੀ ਪਈ ਇਹਨਾਂ ਦੀ।
ਆ ਤਿੰਨ ਝੋਲ, ਦੋ ਝੋਲੇ ਲੈ ਗਏ, ਤੀਜਾ ਹੁਣ ਪਿੰਜਰਾ ਲੈ ਕੇ ਜਾਣਗੇ।
ਹੂੰ ਹੂੰ
ਆਹ ਦੀ ਕੱਟਾ
ਸਾਫ ਜਿਹਾ ਨਹੀਂ ਦਿੰਦਾ ਨਾ।
ਸਾਫ ਦਾ ਲੰਗੜਾ ਤਾਂ ਆ ਰਿਹਾ ਸਾਫ। ਚੱਕ ਕਰਦੇ ਵਿੱਚ ਹੀ ਬੰਦ।
ਕਹਿੰਦਾ ਪਿੰਜਰਾ ਲੈ ਕੇ ਜਾਊਗਾ।
ਚਲੋ ਭੈਣ ਚੋਦ ਨੂੰ ਕੁੱਟੋ ਫਿਰ।
ਆ ਗਿਆ ਪਹਿਲ ਨੰਬਰ ਵਾਲਾ ਆ ਗਿਆ ਪ- ਪਿੰਜਰਾ ਲੈਣ।
ਹੈ। ਲੰਗੜਾ।
ਜਿਹੜਾ ਪਹਿਲ ਨੰਬਰ ਦੇ ਉੱਤਰ ਹੀ ਰਾੜ ਲੈ ਕੇ।
ਹੂੰ।